ਉਮੀਦ ਕਰਦਾ ਜੀ ਹੁਣ ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ। ਸੋ ਮਾਫੀ ਚਾਹੁੰਦਾ ਜੀ, ਸ਼ੁਰੂ ਦੇ ਵਿੱਚ ਆਵਾਜ਼ ਜਿਹੜੀ ਆ ਤੁਹਾਡੇ ਤੱਕ ਨਹੀਂ ਪਹੁੰਚੀ। ਸੋ ਮੈਂ ਆ ਗੁਰਪ੍ਰੀਤ ਸਿੰਘ ਚਾਹਲ ਤੇ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਆਥਣ ਵੇਲਾ। ਮੇਰੇ ਵੱਲੋਂ ਦੁਨੀਆ ਭਰ ਵਿੱਚ ਵਸਦੇ, ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਦੁਨੀਆ ਦੇ ਜਿਸ ਕੋਨੇ ਚੋਂ ਵੀ Media Apna Punjab ਨਾਲ ਜੁੜੇ ਹੋ। ਸੋ ਗੱਲ ਕਰੀਏ ਤਾਂ ਅੱਜ ਬਹੁਤ ਸਾਰੀਆਂ ਖਬਰਾਂ ਦੇ ਉੱਤੇ ਆਪਾਂ ਨੇ ਚਰਚਾ ਕਰਨੀ ਹੈ। ਕੰਗਣਾ ਰਣੌਤ ਨੂੰ ਸੁਪਰੀਮ ਕੋਰਟ ਤੋਂ ਵੀ ਰਾਹਤ ਨਹੀਂ ਮਿਲੀ, ਮਾਮਲਾ ਕੀ ਹੈ, ਇਹਦੇ ਉੱਤੇ ਵੀ ਚਰਚਾ ਆਪਾਂ ਨੇ ਕਰਨੀ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੁਆਵਜ਼ਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਉਹ 1.5 ਮਹੀਨੇ ਦਾ ਪ੍ਰੋਸੈਸ ਆ ਸਾਡਾ, ਕਹਿੰਦੇ ਹਰ ਘਰ ਤੱਕ ਮੁਆਵਜ਼ਾ ਪਹੁੰਚਾ ਦੇਂਗੇ, ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਗੱਲ ਨੇਪਾਲ ਦੇ ਹਾਲਾਤਾਂ ਦੀ ਵੀ ਕਰਾਂਗੇ, ਉੱਥੋਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕੁਛ ਜਿਹੜੀਆਂ ਨਹੀਂ ਆਉਣੀਆਂ ਚਾਹੀਦੀਆਂ। ਸੋ ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਸ਼ੁਰੂਆਤ ਅੱਜ ਆਪਾਂ ਕਰਦੇ ਹਾਂ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਕਿ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ, ਜਿਹੜੇ ਕਿ ਗੋਬਿੰਦਵਾਲ ਸਾਹਿਬ ਤੋਂ ਵਿਧਾਇਕ ਨੇ। ਸੋ ਉਹਨਾਂ ਨੂੰ ਇੱਕ 13 ਸਾਲ ਪੁਰਾਣੇ ਮਾਮਲੇ ਦੇ ਵਿੱਚ ਅੱਜ ਤਰਨਤਾਰਨ ਦੀ ਅਦਾਲਤ ਨੇ 4 ਸਾਲ ਦੀ ਸਜ਼ਾ ਸੁਣਾਈ ਹੈ। ਸੋ ਵਿਧਾਇਕ ਤੇ ਉਹਦੇ ਨਾਲ ਦੇ ਕੁਝ ਹੋਰ ਸਾਥੀਆਂ ਨੂੰ ਜਿਹੜਾ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ। ਵਿਧਾਇਕ ਪਹਿਲਾਂ ਹੀ ਜਿਹੜਾ ਪੁਲਿਸ ਕਸਟਡੀ ਦੇ ਵਿੱਚ ਸੀ। ਸੋ 4 ਸਾਲ ਦੀ ਕੈਦ ਤੋਂ ਬਾਅਦ ਹੁਣ ਜਿਹੜਾ ਵਿਧਾਇਕ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਸੋ ਹੁਣ ਉਹਨਾਂ ਦੀ ਵਿਧਾਇਕੀ ਦੇ ਉੱਤੇ ਵੀ ਤਲਵਾਰ ਲਟਕਦੀ ਨਜ਼ਰ ਆ ਰਹੀ ਹੈ, ਕਿਉਂਕਿ ਜੇ 2 ਸਾਲ ਤੋਂ ਉੱਪਰ ਜਾਂ 2 ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਤੁਹਾਨੂੰ ਵਿਧਾਇਕੀ ਤੋਂ ਅਸਤੀਫਾ ਦੇਣਾ ਪੈ ਸਕਦਾ ਜਾਂ ਵਿਧਾਇਕੀ ਦੇ ਅਯੋਗ ਹੋ ਜਾਓਗੇ। ਸੋ ਇਸ ਤਰ੍ਹਾਂ ਦਾ ਕੋਈ ਪ੍ਰਾਵਧਾਨ ਹੈ ਜਿਹੜਾ ਆਪਣੇ ਕਾਨੂੰਨ ਦੇ ਵਿੱਚ। ਸੋ 4 ਸਾਲ ਦੀ ਸਜ਼ਾ ਉਹਨਾਂ ਨੂੰ ਹੋਈ ਹੈ। ਸੋ ਜਿਹੜੇ ਹੈ MLA Aam Aadmi party ਦੇ ਮਨਜਿੰਦਰ ਸਿੰਘ ਲਾਲਪੁਰਾ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਗਏ ਨੇ। ਸੋ ਅੱਜ ਤੋਂ ਤਕਰੀਬਨ 13 ਕੁ ਸਾਲ ਪਹਿਲਾਂ, ਸੋ ਉਹਨਾਂ ਨੇ 12 ਕੁ ਸਾਲ ਪਹਿਲਾਂ ਦੀ ਗੱਲ ਆ, 2013 ਦੀ ਇਹ ਘਟਨਾ ਹੈ। ਸੋ ਇਹ ਇੱਕ ਦਲਿਤ ਲੜਕੀ ਨੂੰ ਇੱਕ ਵਿਆਹ ਦੇ ਵਿੱਚ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਸੀ। ਸੋ ਉਹ ਸਾਰੀਆਂ ਵੀਡੀਓਜ਼ ਤੁਸੀਂ ਹੁਣ ਵੀ ਦੇਖ ਰਹੇ ਹੋ, ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇ। ਤੇ ਉਹਦੇ ਨਾਲ ਉਸ ਦਾ ਦੋਸ਼ ਸੀ ਕਿ ਮੈਨੂੰ ਜਿਹੜੇ ਇਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ, ਸੋ ਮਾਰਕੁੱਟ ਕੀਤੀ ਹੈ, ਸੋ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੰਗੀਨ ਧਾਰਾਵਾਂ, ਕੱਪੜੇ ਪਾੜਨ ਤੱਕ ਤੇ ਜਿਹੜੀ ਉਸ ਦੀ ਜਿਹੜੀਆਂ ਉਹਨਾਂ ਨੇ ਧਾਰਾਵਾਂ ਲੱਗੀਆਂ ਹੋਈਆਂ ਨੇ ਇਸ ਮਾਮਲੇ ਦੇ ਵਿੱਚ। ਸੋ ਅੱਜ ਇਸ ਮਾਮਲੇ ਦੇ ਵਿੱਚ ਮਾਣਯੋਗ ਅਦਾਲਤ ਨੇ ਮਨਜਿੰਦਰ ਸਿੰਘ ਲਾਲਪੁਰਾ ਤੇ ਉਹਦੇ ਸਾਥੀਆਂ ਨੂੰ, ਜਿਹਦੇ ਵਿੱਚ 5 ਪੁਲਿਸ ਮੁਲਾਜ਼ਮ ਵੀ ਸ਼ਾਮਲ ਨੇ, ਸੋ ਇਹਨਾਂ ਨੂੰ ਜਿਹੜਾ 4 ਸਾਲ ਦੀ ਸਜ਼ਾ ਮਨਜਿੰਦਰ ਸਿੰਘ ਨੂੰ ਹੋਈ ਹੈ। ਬਾਕੀ ਵੱਖ-ਵੱਖ ਧਾਰਾਵਾਂ ਤਹਿਤ ਵੱਖ-ਵੱਖ ਮੁਲਾਜ਼ਮਾਂ ਨੂੰ ਸਜ਼ਾਵਾਂ ਹੋਈਆਂ ਨੇ। ਸੋ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਜੋ ਵੀ ਪ੍ਰਤੀਕਰਮ ਆਏਗਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਦੂਜੇ ਪਾਸੇ ਗੱਲ ਕਰੀਏ ਅੱਜ ਕੰਗਣਾ ਰਣੌਤ ਦੀ, ਉਹ ਸੁਪਰੀਮ ਕੋਰਟ ਦੇ ਵਿੱਚ ਗਈ ਸੀ। ਇਸ ਤੋਂ ਪਹਿਲਾਂ ਕੰਗਣਾ ਰਣੌਤ ਨੂੰ ਹਾਈ ਕੋਰਟ ਦੇ ਵਿੱਚੋਂ ਵੀ ਜਿਹੜੀ ਹੈ ਉਹ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਸੋ ਮਾਮਲਾ ਬੇਬੇ ਮਹਿੰਦਰ ਕੌਰ ਦੇ ਨਾਲ ਜੁੜਿਆ ਹੋਇਆ। ਸੋ ਬੇਬੇ ਮਹਿੰਦਰ ਕੌਰ ਕਿਸਾਨੀ ਅੰਦੋਲਨ ਦੇ ਵਿੱਚ ਤੁਹਾਡੇ ਸਾਹਮਣੇ ਉਹ ਤਸਵੀਰ ਆ ਜਾਣੀ ਹੈ ਕਿ ਬੇਬੇ ਮਹਿੰਦਰ ਕੌਰ ਜਿਹੜੀ ਬਿਲਕੁਲ ਐ ਕੁੱਬੀ ਹੋ ਕੇ ਤੁਰਦੀ ਸੀ, ਝੰਡਾ ਕਿਸਾਨੀ ਹੱਥ ਦੇ ਵਿੱਚ ਫੜਿਆ ਹੋਇਆ ਸੀ। ਇਸ ਬੇਬੇ ਦੀ ਫੋਟੋ ਲਾ ਕੇ ਕੰਗਣਾ ਰਣੌਤ ਨੇ ਆਪਣੇ ਟਵਿੱਟਰ ਦੇ ਉੱਤੇ ਲਿਖਿਆ ਸੀ ਕਿ ਇਸ ਤਰ੍ਹਾਂ ਦੀਆਂ ਅੰਦੋਲਨ ਕਰਨ ਵਾਲੀਆਂ ਬੀਬੀਆਂ 100-100 ਰੁਪਈਏ ਨੂੰ ਅੰਦੋਲਨ ਦੇ ਵਿੱਚ ਆਉਂਦੀਆਂ ਨੇ। ਬਹੁਤ ਭੱਦੀ ਸ਼ਬਦਾਵਲੀ ਉਹਨੇ ਇਸ ਮਾਮਲੇ ਦੇ ਵਿੱਚ ਲਿਖੀ ਸੀ ਔਰ ਬੇਬੇ ਮਹਿੰਦਰ ਕੌਰ ਨੇ ਇਸ ਮਾਮਲੇ ਨੂੰ ਲੈ ਕੇ ਅਦਾਲਤ ਦਾ ਰੁਖ ਕੀਤਾ ਸੀ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਮਾਣਹਾਨੀ ਦਾ ਕੇਸ ਜਿਹੜਾ ਦਰਜ ਕਰਵਾਇਆ ਸੀ ਕੰਗਣਾ ਰਣੌਤ ਤੇ। ਤੇ ਕੰਗਣਾ ਰਣੌਤ ਨੂੰ ਅੱਜ ਕੰਗਣਾ ਰਣੌਤ ਨੇ ਪਹਿਲਾਂ ਇਸ ਤੋਂ ਆਪਣੇ FIR ਰੱਦ ਕਰਵਾਉਣ ਵਾਸਤੇ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਸੀ। ਸੋ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਕੰਗਣਾ ਰਣੌਤ ਨੇ। ਸੋ ਇਸ ਮਾਮਲੇ ਦੇ ਵਿੱਚ ਹੁਣ ਸੁਪਰੀਮ ਕੋਰਟ ਤੋਂ ਵੀ ਕੰਗਣਾ ਰਣੌਤ ਨੂੰ ਕੋਈ ਰਾਹਤ ਨਹੀਂ ਮਿਲੀ। ਸੋ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਜਿਹੜੀ ਹੈ ਬਠਿੰਡਾ ਅਦਾਲਤ ਦੇ ਵਿੱਚ ਚੱਲ ਰਹੀ ਹੈ। ਸੋ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਇਸ ਮਾਮਲੇ ਦੇ ਵਿੱਚ ਨਹੀਂ ਹੈ। ਬਠਿੰਡਾ ਅਦਾਲਤ ਦੇ ਵਿੱਚ ਹੁਣ ਇੱਕ ਨਿਰਵਿਘਨ ਜਿਹੜੀ ਹੈ ਕਾਰਵਾਈ ਚੱਲੇਗੀ। ਸੋ ਇੱਥੇ ਕੰਗਣਾ ਰਣੌਤ ਨੂੰ ਕੋਈ ਸਜ਼ਾ ਹੁੰਦੀ ਹੈ ਜਾਂ ਕੰਗਣਾ ਰਣੌਤ ਆਪਣਾ ਉੱਥੇ ਪੱਖ ਰੱਖਦੀ ਹੈ, ਸੋ ਹੁਣ ਸਮਾਂ ਦੱਸੇਗਾ। ਪਰ ਇਹ ਇੱਕ ਵੱਡੀ ਜਿਹੜੀ ਜਿੱਤ ਇਸ ਚੀਜ਼ ਨੂੰ ਬੀਬੀ ਮਹਿੰਦਰ ਕੌਰ ਦੀ ਮੰਨਿਆ ਜਾ ਰਿਹਾ, ਕਿਉਂਕਿ ਅਦਾਲਤ ਨੇ ਕਿਹਾ ਕਿ ਇੱਕ ਤੁਸੀਂ ਟਵੀਟ ਤੇ ਇੱਕ ਰੀਟਵੀਟ ਵੀ ਕੀਤਾ, ਸੋ ਇਸ ਕਰਕੇ ਅਦਾਲਤ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਦੇਣ ਤੇ ਇਸ ਬਾਰੇ ਜਿਹੜਾ ਮਨਾ ਕਰ ਦਿੱਤਾ ਕੰਗਣਾ ਰਣੌਤ ਨੂੰ। ਸੋ ਹੁਣ ਇਸ ਮਾਮਲੇ ਦੇ ਵਿੱਚ ਹੁਣ ਕੰਗਣਾ ਰਣੌਤ ਜਿਹੜੀ ਹੈ ਬਠਿੰਡਾ ਦੀ ਅਦਾਲਤ ਦਾ ਸਾਹਮਣਾ ਕਰੇਗੀ। ਸੋ ਧੰਨਵਾਦੀ ਹਾਂ ਜਿੰਨੇ ਵੀ ਦਰਸ਼ਕ ਸਰੋਤੇ ਤੁਸੀਂ ਸਾਂਝ ਬਣਾ ਰਹੇ ਹੋ ਸਭ ਦਾ। ਸੋ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਜੀ ਚੱਲਦੇ ਚੱਲਦੇ ਪ੍ਰੋਗਰਾਮ ਨੂੰ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Media Apna Punjab ਤੁਹਾਡੇ ਨਾਲ ਪਲ ਪਲ ਦੀ ਖਬਰਾਂ ਜਿਹੜੀਆਂ ਪੰਜਾਬ ਦੀਆਂ ਲੈ ਕੇ ਤੁਹਾਡੇ ਨਾਲ ਸਾਂਝ ਪਾਉਂਦਾ। ਸੋ ਇਸ ਤੋਂ ਇਲਾਵਾ ਗੱਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਵੀ ਕਰਨੀ ਹੈ। ਸੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜ਼ਿੰਦਗੀ ਲੀਹ 'ਤੇ ਆਉਣ ਲੱਗੀ ਹੈ, ਲੋਕ ਘਰਾਂ ਵੱਲ ਨੂੰ ਪਰਤਣ ਲੱਗੇ ਨੇ, ਪਰ ਘਰਾਂ ਦੇ ਵਿੱਚ ਬਚਿਆ ਕੀ ਹੈ ਇਹ ਕੁਛ ਜਾ ਕੇ ਪਤਾ ਲੱਗਣਾ। ਸੋ ਇਹ ਸਾਰਾ ਮਾਮਲਾ ਕਿਉਂਕਿ ਹੁਣ ਅਦਾਲਤ ਜਿਹੜਾ ਇਹ ਘਰਾਂ ਦੇ ਵਿੱਚ ਜਦੋਂ ਇਹ ਵਾਪਸ ਜਾਣਗੇ ਉੱਥੇ ਪਤਾ ਲੱਗਣਾ ਵੀ ਪਿੱਛੇ ਬਚਿਆ ਕੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਜਿਹੜੀ ਹੈ ਇਸ ਵਾਰੀ ਹੜ੍ਹਾਂ ਨੇ ਜਿਹੜੀ ਕੀਤੀ ਹੈ। ਖਾਸ ਤੌਰ ਦੇ ਉੱਤੇ ਸਾਡਾ ਬਾਰਡਰ ਏਰੀਆ ਇਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਨੁਕਸਾਨ ਹੋਇਆ।
ਸੋ ਇਹ ਜਿਹੜਾ ਹੁਣ ਮਾਮਲਾ, ਜਿੱਦਾਂ ਹੁਣ ਲੋਕ ਘਰਾਂ ਨੂੰ ਵਾਪਸ ਜਾ ਰਹੇ ਨੇ, ਉੱਥੇ ਜਾ ਕੇ ਫਿਰ ਉਹਨਾਂ ਨੂੰ ਪਤਾ ਲੱਗਣਾ ਵੀ ਹੁਣ ਗੱਡੀ ਜਦੋਂ ਲੀਹ 'ਤੇ ਲੈ ਕੇ ਆਉਣੀ ਹੈ ਤਾਂ ਕਿਸ ਤਰ੍ਹਾਂ ਦੇ ਉੱਥੇ ਪ੍ਰਬੰਧ ਕਰਨੇ ਪੈਣਗੇ। ਸੋ ਪੰਜਾਬੀ ਮਿਹਨਤੀ ਨੇ ਜੀ, ਉਦਮੀ ਨੇ, ਸੋ ਆਪੋ ਆਪਣੀ ਜ਼ਿੰਦਗੀ ਨੂੰ ਦੁਬਾਰਾ ਲੀਹ ਦੇ ਉੱਤੇ ਫਿਰ ਲੈ ਆਉਣਗੇ। ਸੋ ਇਹ ਮੈਨੂੰ ਵੀ ਵਿਸ਼ਵਾਸ ਆ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੱਥ ਨੇ ਮਦਦ ਦੇ ਲਈ ਪੰਜਾਬੀਆਂ ਦੇ ਲਈ। ਸੋ ਅੱਜ ਹਰ ਸਟੇਟ ਦੇ ਵਿੱਚੋਂ ਜਿੱਥੋਂ ਵੀ ਕੋਈ ਜਿਹਨੂੰ ਵੀ ਇਸ ਚੀਜ਼ ਦਾ ਪਤਾ ਲੱਗਦਾ, ਆਪਣੇ ਵੱਲੋਂ ਜਿੰਨਾ ਬਹੁਤੇ ਤੋਂ ਬਹੁਤਾ, ਥੋੜ੍ਹੇ ਤੋਂ ਥੋੜ੍ਹਾ ਸਪੋਰਟ ਜਿਹੜੀ ਆ ਅੱਜ ਪੰਜਾਬੀਆਂ ਦੇ ਲਈ ਆ ਰਹੀ ਹੈ। ਤੇ ਉਸੇ ਮੈਂ ਧੰਨਵਾਦੀ ਹਾਂ ਸਾਰੇ ਜਿਹੜੇ ਅਸੀਂ ਕਈ ਵਾਰੀ ਗਿਲਾ ਵੀ ਕਰਦੇ ਸੀ ਕਿ ਵੀ ਪੰਜਾਬੀ ਅਸੀਂ ਸਿੱਖ ਹਰੇਕ ਦੇ ਨਾਲ ਖੜ੍ਹਦੇ ਹਾਂ, ਪਰ ਜਿਹੜਾ ਸਾਡੇ ਨਾਲ ਕੋਈ ਨਹੀਂ ਖੜ੍ਹਦਾ, ਪਰ ਇਸ ਵਾਰੀ ਸਾਰੇ ਰਿਕਾਰਡ ਤੋੜ ਦਿੱਤੇ ਨੇ ਜੀ ਅਗਲੇ ਪਿਛਲੇ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੋਰ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਆਪਾਂ ਚਰਚਾ ਕਰਦੇ ਹਾਂ। ਅੱਜ ਗਰਮੀ ਵੀ ਅੱਜ ਬਹੁਤ ਜ਼ਿਆਦਾ, ਸੋ ਇੱਥੇ ਸਾਡਾ AC ਵੀ ਇਸ ਟਾਈਮ ਕੁਛ ਨਹੀਂ ਕੰਮ ਕਰ ਰਿਹਾ। ਸੋ ਇਸ ਕਰਕੇ ਵਾਰ-ਵਾਰ ਜਿਹੜਾ ਗਰਮੀ ਦਾ ਵੀ ਸਾਨੂੰ ਜਿਹੜਾ ਗਰਮੀ ਤੋਂ ਵੀ ਜਿਹੜਾ ਨਿਜਾਤ ਪਾਉਣ ਵਾਸਤੇ ਰੁਮਾਲ ਦਾ ਸਹਾਰਾ ਲੈਣਾ ਪੈਂਦਾ। ਸੋ ਗੱਲ ਕਰੀਏ ਤਾਂ ਜਿਹੜੇ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕ ਘਰਾਂ, ਸੋ ਜਿੱਥੇ ਵੀ ਜਿਹੜਾ ਅੱਜ ਹੁਣ ਜਿੰਨੇ ਵੀ ਜਿਹੜੇ ਆਪਣੇ ਲੋਕੀ ਘਰਾਂ ਨੂੰ ਵਾਪਸ ਜਾ ਰਹੇ ਨੇ, ਉਹ ਘਰੇ ਜਾ ਕੇ ਦੇਖਣਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਉਹ ਸਾਰਾ ਕੁਛ ਜਾ ਕੇ ਜ਼ਿੰਦਗੀ ਨੋਰਮਲ ਕਰਨ ਵਾਸਤੇ ਹਰ ਚੀਜ਼ ਦੀ ਉੱਥੇ ਲੋੜ ਪੈਣੀ ਹੈ। ਸੋ ਹੁਣ ਜਿੰਨੇ ਵੀ ਸਹਿਯੋਗੀ ਸੱਜਣ ਨੇ, ਲੋਕ ਡੋਨੇਸ਼ਨ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਇਹੀ ਅਪੀਲਾਂ ਨੇ ਕਿ ਰਾਸ਼ਨ ਉੱਥੇ ਬਹੁਤ ਜ਼ਿਆਦਾ ਹੋ ਗਿਆ, ਸੋ ਦਵਾਈਆਂ ਦਾ ਪ੍ਰਬੰਧ ਚੰਗਾ ਹੋ ਗਿਆ। ਹੁਣ ਜਿਹੜੀਆਂ ਦਵਾਈਆਂ ਚਾਹੀਦੀਆਂ ਉੱਥੇ ਖਾਸ ਤੌਰ ਦੇ ਉੱਤੇ ਸਕਿਨ ਡਿਜ਼ੀਜ਼ ਦੀਆਂ ਦਵਾਈਆਂ ਹੋਣਗੀਆਂ, ਆਈ ਫਲੂ ਵਗੈਰਾ ਦੇ ਹੋਣਗੇ, ਬੁਖਾਰ ਦੀਆਂ, ਸੋ ਇਹ ਦਵਾਈਆਂ ਦੀ ਲੋੜ ਪੈਣੀ ਹੈ। ਸੋ ਇਹਦੇ ਵਾਸਤੇ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਦਵਾਈ ਵਿਕਰੇਤਾ ਜਿਹੜੇ ਨੇ ਉਹਨਾਂ ਨੇ ਅੰਮ੍ਰਿਤਸਰ ਦਿਆਂ ਨੇ ਵੀ, ਸੋ ਇੱਥੋਂ ਕੱਲ੍ਹ ਮੈਂ ਇੱਕ ਦੇਖ ਰਿਹਾ ਸੀ ਸੋਨੀਪਤ ਤੋਂ ਵੀ ਇੱਕ ਬਾਈ ਜੀ ਮੋਟਰਸਾਈਕਲ ਦੇ ਉੱਤੇ ਬਹੁਤ ਵੱਡਾ ਬੋਰਾ ਲੱਦ ਕੇ ਲੈ ਕੇ ਆਇਆ ਦਵਾਈਆਂ ਦਾ, ਸੋ ਲੈ ਕੇ ਚੱਲਿਆ ਸੀ ਉੱਥੇ। ਸੋ ਕਹਿੰਦੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਦਵਾਈਆਂ ਮੈਂ ਲੈ ਕੇ ਆਊਂਗਾ, ਮੇਰਾ ਆਪਦਾ ਦਵਾਈਆਂ ਦਾ ਕਾਰੋਬਾਰ ਹੈ। ਸੋ ਦਵਾਈਆਂ ਦੀ ਲੋੜ ਪੈਣੀ ਆ ਉੱਥੇ, ਘਰ ਦਾ ਘਰੇਲੂ ਸਮਾਨ, ਜਿੱਦਾਂ ਮੈਂ ਸਵੇਰੇ ਵੀ ਦੱਸਿਆ ਸੀਗਾ ਕਿ ਇਲੈਕਟ੍ਰੋਨਿਕ ਦਾ ਸਮਾਨ ਵੀ ਉੱਥੇ ਚਾਹੀਦਾ, ਪੱਖੇ, ਫਰਿੱਜਾਂ, ਬਲਬ, ਲਾਈਟਾਂ ਵਗੈਰਾ ਪ੍ਰੋਪਰ ਇਹ ਚੀਜ਼ਾਂ ਸਾਰੀਆਂ ਉੱਥੇ ਚਾਹੀਦੀਆਂ। ਸੋ ਜਿਹੜੀਆਂ ਲੋਕਾਂ ਦੀਆਂ ਟੁੱਲੂ ਪੰਪ, ਮੋਟਰਾਂ ਵਗੈਰਾ ਉਹ ਵੀ ਸਭ ਜਿਹੜੀਆਂ ਸੜ ਗਈਆਂ ਹੋਣਗੀਆਂ ਪਾਣੀ ਦੇ ਨਾਲ। ਸੋ ਇਸ ਤੋਂ ਇਲਾਵਾ ਖੇਤੀ ਵਾਲੀਆਂ ਮੋਟਰਾਂ ਜਿਹੜੀਆਂ, ਜੋ ਵੀ ਜਿਹੜਾ ਵੀ ਜਿਸ ਤਰ੍ਹਾਂ ਦੀ ਜਿੱਦਾਂ ਦੀ ਮਦਦ ਕੋਈ ਕਰ ਸਕਦਾ। ਗੱਲ ਕੀ ਜੇਕਰ ਉੱਥੇ ਇੱਕ ਆਪਾਂ ਰਾਊਂਡ ਲਾ ਲਈਏ ਪਹਿਲਾਂ ਜਾ ਕੇ ਕਿ ਦੇਖੀਏ ਉੱਥੇ ਕਿਹੜੀ ਚੀਜ਼ ਦੀ ਲੋੜ ਆ, ਮੇਰਾ ਖਿਆਲ ਉਹ ਜ਼ਿਆਦਾ ਬਿਹਤਰ ਰਹੇਗਾ। ਪਰ ਬਾਕੀ ਜਦੋਂ ਵੀ ਤੁਸੀਂ ਕੁਛ ਲੈ ਕੇ ਜਾਣਾ, ਇਹ ਜ਼ਰੂਰ ਨਾਲ ਯਕੀਨੀ ਬਣਾਇਓ ਜਿਹੜਾ ਕੁਛ ਤੁਸੀਂ ਸਮਾਨ ਲੈ ਕੇ ਜਾ ਰਹੇ ਹੋ ਲੋੜਵੰਦਾਂ ਤੱਕ ਪਹੁੰਚਣਾ ਚਾਹੀਦਾ। ਸੋ ਇਸ ਕਰਕੇ ਇਹ ਸਾਰਾ ਕੁਝ ਯਕੀਨੀ ਬਣਾ ਕੇ ਚੱਲਿਓ। ਪੰਜਾਬ ਸਰਕਾਰ ਨੇ ਅੱਜ ਕਿਹਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ੍ਹ ਉਹਨਾਂ ਨੂੰ ਹਸਪੀਟਲ ਤੋਂ ਛੁੱਟੀ ਮਿਲੀ ਹੈ, ਅਧਿਕਾਰੀਆਂ ਦੇ ਨਾਲ ਗੱਲਬਾਤ ਉਹਨਾਂ ਨੇ ਕੀਤੀ, ਸਾਰੇ ਜ਼ਿਲ੍ਹਿਆਂ ਦੇ DC ਦੇ ਨਾਲ ਮੀਟਿੰਗ ਕੀਤੀ ਹੈ, ਹੋਰ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ। ਬਹੁਤ ਸਾਰੇ ਅਧਿਕਾਰੀ ਉਹਨਾਂ ਦੀ ਰਿਹਾਇਸ਼ ਦੇ ਉੱਤੇ ਮੌਜੂਦ ਸੀਗੇ। ਸੋ ਸਾਰਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਭਰੋਸਾ ਦਿੱਤਾ ਕਿ ਸਾਰਾ ਕੁਝ ਮੁਕੰਮਲ ਕਰਨ ਤੋਂ ਬਾਅਦ ਅਸੀਂ 1.5 ਮਹੀਨੇ ਦੇ ਅੰਦਰ ਅੰਦਰ ਹਰ ਤਰ੍ਹਾਂ ਦਾ ਮੁਆਵਜ਼ਾ ਜਿਹੜਾ ਅਸੀਂ ਦੇ ਦੇਵਾਂਗੇ। ਸੋ ਕਹਿੰਦੇ ਚੈੱਕ ਤੁਹਾਡੇ ਹੱਥਾਂ ਦੇ ਵਿੱਚ ਹੋਣਗੇ ਮੁਆਵਜ਼ੇ ਦੇ। ਸੋ ਇਹ ਵਾਅਦਾ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਦੇ ਨਾਲ ਕੀਤਾ। ਸੋ ਬਹੁਤ ਵੱਡੀ ਤਰਾਸਦੀ ਹੈ। ਠੀਕ ਹੈ, ਲੋਕੀ ਵਕਤੀ ਰਾਹਤ ਦੇ ਸਕਦੇ ਨੇ, ਪਰ ਜਿਹੜਾ ਪਰਮਾਨੈਂਟ ਜਿਹੜਾ ਸੋਲਿਊਸ਼ਨ ਆ ਉਹ ਸਾਡੀਆਂ ਸਰਕਾਰਾਂ ਨੇ ਕਰਨਾ। ਸੋ ਅੱਜ ਰਮਨੀਤ ਬਿੱਟੂ ਹੋਣੀ ਵੀ ਜਲੰਧਰ ਦੇ ਵਿੱਚ ਮੌਜੂਦ ਸੀ, ਭਾਜਪਾ ਦੀ ਵੱਡੀ ਲੀਡਰਸ਼ਿਪ ਮੌਜੂਦ ਸੀ। ਸੋ ਪੱਤਰਕਾਰਾਂ ਨੇ ਜਦੋਂ ਸਵਾਲ ਕੀਤੇ ਕਿ ਜੀ ਫਲਾਨਾ ਲੀਡਰ ਆਹ ਕਹਿ ਰਿਹਾ, ਫਲਾਨਾ ਆਹ ਕਹਿ ਰਿਹਾ, ਸੋ ਪੂਰੇ ਜੋਸ਼ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਜਾਣਦੇ ਨਹੀਂ ਦਿੱਲੀ ਦੇ ਲੋਕਾਂ ਨੂੰ, ਅਸੀਂ ਕੀ ਸਿਆਣਦੇ ਹਾਂ, ਇਹ ਕੌਣ ਨੇ ਇੱਥੇ, ਮੈਂ ਇਹਨਾਂ ਨੂੰ ਨਹੀਂ ਜਾਣਦਾ। ਸੋ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਕਰਦੇ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜਾ ਕੁਝ ਪ੍ਰਧਾਨ ਮੰਤਰੀ ਸਾਹਿਬ ਨੇ ਦਿੱਤਾ 1600 ਕਰੋੜ ਰੁਪਈਆ, ਉਹਨਾਂ ਦਾ ਕਹਿਣਾ ਕਿ ਇਹ ਤਾਂ ਕਿਸ਼ਤੀਆਂ ਵਾਸਤੇ ਤੇ ਜਾਂ ਫੌਰੀ ਤੌਰ ਦੇ ਉੱਤੇ ਜਿਹੜੇ ਪ੍ਰਬੰਧ ਪੰਜਾਬ ਸਰਕਾਰ ਨੇ ਕਰਨੇ ਨੇ, ਕੋਈ ਡੀਜ਼ਲ ਚਾਹੀਦਾ, ਕੋਈ ਹੋਰ ਇਸ ਤਰ੍ਹਾਂ ਦਾ ਕੰਮ ਕਰਨ ਵਾਸਤੇ, ਪ੍ਰਬੰਧ ਕਰਨ ਵਾਸਤੇ ਇਹ ਫੌਰੀ ਤੌਰ ਦੇ ਉੱਤੇ ਦਿੱਤਾ। ਬਾਕੀ ਮੁਆਵਜ਼ਾ ਕਹਿੰਦੇ ਕੇਂਦਰ ਸਰਕਾਰ ਪੂਰਾ ਦਊਗੀ ਸਾਰਾ। ਸੋ ਇਹ ਅੱਜ ਰਮਨੀਤ ਬਿੱਟੂ ਉਹਨਾਂ ਨੇ ਫਿਰ ਦੁਬਾਰਾ ਜਲੰਧਰ ਦੇ ਵਿੱਚ ਇਹ ਗੱਲ ਕਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਜਿਹੜੇ ਨੇ ਉਹ ਵੀ ਇਸ ਮਾਮਲੇ ਦੇ ਵਿੱਚ ਕਹਿ ਚੁੱਕੇ ਨੇ ਕਿ ਹਾਲੇ ਤਾਂ ਇਹ ਸਿਰਫ ਇੱਕ ਉਹਨਾਂ ਨੇ ਇੱਕ ਛੋਟਾ ਜਿਹਾ ਟੋਕਨ ਮਨੀ ਜਿਹੜੀ ਦਿੱਤੀ ਹੈ। ਸੋ ਦੂਜੇ ਪਾਸੇ ਇਸੇ ਮਾਮਲੇ ਨੂੰ ਲੈ ਕੇ ਹੁਣ ਜਿਹੜਾ ਫਿਰ ਦੁਬਾਰਾ ਰਮਨੀਤ ਬਿੱਟੂ ਉਹਨਾਂ ਦਾ ਇਹ ਬਿਆਨ ਆਇਆ ਵੀ ਆਪਣੇ ਆਪ ਦੇ ਵਿੱਚ ਕਾਫੀ ਮਾਇਨੇ ਰੱਖਦਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਸੋ ਉਹਨਾਂ ਲੋਕਾਂ ਦਾ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਰਾਹਤ ਜ਼ਰੂਰ ਦੇਵੇਗੀ ਕੇਂਦਰ ਸਰਕਾਰ। ਸੋ ਧੰਨਵਾਦੀ ਹਾਂ ਅਸੀਂ ਸਾਰੇ ਦਰਸ਼ਕਾਂ ਸਰੋਤਿਆਂ ਦੇ ਜਿਹੜੇ ਲਗਾਤਾਰ ਸਾਡੇ ਨਾਲ ਸਾਂਝ ਬਣਾ ਰਹੇ ਨੇ। ਸੋ ਧੰਨਵਾਦੀ ਹਾਂ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਔਰ ਡਬਲ ਟੱਚ ਕਰਕੇ ਚੱਲਦੇ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਗੱਲ ਕਰੀਏ ਤਾਂ ਆਪਾਂ ਕੁਝ ਨਾਮ ਨੇ ਤੁਹਾਡੇ ਸਰੋਤਿਆਂ ਦੇ, ਦਰਸ਼ਕਾਂ ਦੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਓ ਜੀ। ਡਬਲ ਟੱਚ ਵਾਲਾ ਅੱਜ ਖਾਨਾ ਬਹੁਤ ਸਲੋ ਚੱਲ ਰਿਹਾ, ਸੋ ਇਹਦਾ ਕਾਰਨ ਕੀ ਆ ਪਤਾ ਨਹੀਂ, ਢਿੱਲੇ ਆ ਤੁਸੀਂ ਥੋੜ੍ਹੇ ਜਿਹੇ। ਤੋਂ ਜ਼ਰੂਰ ਜਿੰਨਾ ਵੱਡੀ ਗਿਣਤੀ ਤੁਸੀਂ ਜੁੜੇ ਹੋਏ ਹੋ, ਸੋ ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ ਹੈ। ਡਬਲ ਟੱਚ ਸਕਰੀਨ ਦੇ ਉੱਤੇ ਕਰ ਦਿਓ ਆਪਦੇ ਫੋਨ 'ਤੇ ਤੇ ਲਾਈਕ ਹੋ ਜਾਣਾ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਨਾਮ ਨੇ ਕੁਝ ਤੁਹਾਡੇ ਆਪਾਂ ਜ਼ਰੂਰ ਸਾਂਝੇ ਕਰਦੇ ਹਾਂ। ਸਹਿਜਵੀਰ ਬਲੌਗ ਇਟਲੀ ਤੋਂ ਸਵਾਗਤ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹਰਮਨ ਚਾਹਲ ਸਵਾਗਤ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਵਰਿੰਦਰ ਸਾਬੀ ਸਾਹਿਬ ਸਵਾਗਤ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਬਿਲਕੁਲ ਸਾਬੀ ਸਾਹਿਬ, ਇਹ ਗੱਲ ਤੁਹਾਡੀ ਠੀਕ ਆ ਵੀ ਹੁਣ ਜਿਹੜੀ ਲੋਕਾਂ ਨੂੰ ਲੋੜ ਆ ਨਾ, ਉਹ ਬਹੁਤ ਵੱਡੇ ਪੱਧਰ ਦੇ ਉੱਤੇ, ਕਿਉਂਕਿ ਦੇਖੋ ਲੋਕਾਂ ਨੇ ਮਦਦ ਕੀਤੀ, ਰਾਸ਼ਨ ਪਾਣੀ, ਗਰੋਸਰੀ ਵਗੈਰਾ, ਹੋਰ ਲੋੜੀਂਦਾ ਸਮਾਨ ਲੋਕਾਂ ਨੇ ਘਰਾਂ ਦਾ ਪਹੁੰਚਾ ਦਿੱਤਾ, ਪਰ ਹੁਣ ਘਰ ਦੁਬਾਰਾ ਖੜ੍ਹੇ ਕਰਨ ਦੇ ਲਈ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਲੋੜ ਹੈ। ਇੱਥੇ ਸਮੇਂ ਦੀਆਂ ਸਰਕਾਰਾਂ ਨੂੰ NGO ਦਾ ਸਾਥ ਲੈ ਕੇ, ਸਾਡੇ ਕਲਾਕਾਰ ਸੈਲੀਬ੍ਰਿਟੀਆਂ ਨੂੰ ਨਾਲ ਲੈ ਕੇ ਹੁਣ ਵੱਡੇ ਪੱਧਰ ਦੇ ਉੱਤੇ ਇੱਕ ਲੰਬੀ ਮੁਹਿੰਮ ਜਿਹੜੀ ਆ ਉਹ ਵਿੱਢਣੀ ਪੈਣੀ ਹੈ। ਇਹ ਗੱਲ ਯਕੀਨੀ ਬਣਾਉਣੀ ਪੈਣੀ ਹੈ ਸਾਂਭੀ ਸਾਹਿਬ ਕਿ ਹਰ ਚੀਜ਼ ਲੋੜਵੰਦ ਤੱਕ ਜਾਵੇ।
ਕਰਤਾਰ ਸਿੰਘ ਜੀ, ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਸੋਹਣ ਸਿੰਘ ਜੀ, ਸਵਾਗਤ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਸਾਂਝ ਬਣਾ ਰਹੇ ਹੋ, ਧੰਨਵਾਦ। ਪੂਜਾ ਜੀ, ਸਵਾਗਤ, ਸਤਿ ਸ਼੍ਰੀ ਅਕਾਲ। ਸੋਹਣ ਲਾਲ ਜੀ, ਸਵਾਗਤ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅਵਤਾਰ ਸਿੰਘ ਜੀ, ਜੀ ਆਇਆਂ ਨੂੰ, ਸਵਾਗਤ ਜੀ ਤੁਹਾਡਾ, ਧੰਨਵਾਦ। ਜਸਪਾਲ ਸਿੰਘ ਨੱਡਾ ਸਾਹਿਬ, ਬੇਬੇ ਨਾਨਕੀ ਮਾਰਕੀਟ ਸੁਲਤਾਨਪੁਰ ਲੋਧੀ ਤੋਂ, ਸਵਾਗਤ ਭਾਜੀ, ਸਤਿ ਸ਼੍ਰੀ ਅਕਾਲ। ਔਰ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰ ਦਿਓ ਜੀ। ਬਿਲਕੁਲ ਸਾਂਭੀ ਸਾਹਿਬ, ਜਿਹੜਾ ਮਨਕੀਰਤ ਔਲਖ ਨੇ ਭਗਵੰਤ ਮਾਨ ਸਾਹਿਬ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਆ ਤੇ ਖੁਦ ਭਗਵੰਤ ਮਾਨ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਬਿਲਕੁਲ ਮਨਕੀਰਤ ਕਹਿੰਦੇ ਵੀ ਆਪਾਂ ਇਹ ਸਾਰਾ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਹੈ ਔਰ ਅਸੀਂ ਵਿਚਾਰ ਕਰ ਰਹੇ ਹਾਂ ਇਹਦੇ ਉੱਤੇ। ਸੋ ਮੁੱਖ ਮੰਤਰੀ ਸਾਹਿਬ, ਬਿਲਕੁਲ ਅੱਜ ਲੋੜ ਆ ਉਹਨਾਂ ਲੋਕਾਂ ਨੂੰ, ਚਾਹੇ ਉਹ ਛੋਟੇ ਕਿਸਾਨ ਨੇ, ਮੱਧ ਵਰਗੀ ਕਿਸਾਨ ਨੇ ਜਾਂ ਸਾਡਾ ਮਜ਼ਦੂਰ ਵਰਗ ਹੈ, ਉਥੋਂ ਗੱਲ ਕੀ ਜਿਹਦਾ ਵੀ ਨੁਕਸਾਨ ਹੋਇਆ, ਜਿਹੜੇ ਵੀ ਲੋਕ ਕਰਜ਼ਾ ਚੱਕਿਆ ਹੋਇਆ ਸੀ, ਕਿਉਂਕਿ ਅੱਜ ਕੋਈ ਵੀ ਚੀਜ਼ ਅਗਰ ਕਿਸੇ ਨੇ ਲੈਣੀ ਹੈ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਅੱਜ ਕਰਜ਼ਾ ਚੁੱਕ ਕੇ ਲੈਣੀ ਪੈਂਦੀ ਹੈ। ਉਹ ਇਸ ਆਸ ਦੇ ਉੱਤੇ ਬੰਦਾ ਚੁੱਕ ਲੈਂਦਾ ਵੀ ਕੱਲ੍ਹ ਨੂੰ ਫਸਲਵਾੜੀ ਆ ਜੂਗੀ ਤੇ ਜਾਂ ਦਿਹਾੜੀ ਜੋਤੇ ਵਾਲਾ ਕਹਿੰਦਾ ਚਾਰ ਦਿਹਾੜੀਆਂ ਲਾ ਕੇ, ਓਵਰ ਟਾਈਮ ਲਾ ਕੇ ਅਸੀਂ ਇਹ ਪੂਰਾ ਕਰ ਦਾਂਗੇ। ਜਿਨ੍ਹਾਂ ਦਾ ਸਾਰਾ ਕੁਛ ਖਰਾਬ ਹੋ ਗਿਆ, ਬਰਬਾਦ ਹੋ ਗਿਆ, ਅੱਜ ਉਹਨਾਂ ਨੂੰ ਇਸ ਵੱਡੀ ਰਾਹਤ ਦੀ ਲੋੜ ਆ। ਅੱਜ ਜਿੰਨਾ ਹੋ ਸਕਦਾ ਦਿਲ ਖੋਲ੍ਹ ਕੇ ਇਹਨਾਂ ਲੋਕਾਂ ਦੀ ਮਦਦ ਕਰੋ। ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਜਿਹੜੇ ਕਰਜ਼ੇ ਨੇ ਉਹ ਬਿਲਕੁਲ ਸਮਾਪਤ ਕਰਨੇ ਚਾਹੀਦੇ ਨੇ, ਕਿਉਂਕਿ ਇਸ ਕੰਡੀਸ਼ਨ ਦੇ ਵਿੱਚ ਨਹੀਂ ਰਹਿਣਾ ਇਹਨਾਂ ਨੇ ਕਿ ਇਹ ਕਰਜ਼ਾ ਵੀ ਵਾਪਸ ਕਰ ਸਕਣ। ਸੋ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਡਬਲ ਟੱਚ ਜ਼ਰੂਰ ਕਰ ਦਿਓ ਜੀ ਚੱਲਦੇ ਚੱਲਦੇ। ਸੋ ਤਾਂ ਲਾਈਕ ਕਰ ਦਿਓ ਜੀ, ਧੰਨਵਾਦ ਤੁਹਾਡਾ। ਸਾਰੇ ਇੰਨੀ ਵੱਡੀ ਗਿਣਤੀ ਤੁਸੀਂ ਦੇਖ ਰਹੇ ਹੋ, ਸੋ ਡਬਲ ਟੱਚ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ। ਸੋ ਜਿੰਨੇ ਵੀ ਤੁਸੀਂ ਦਰਸ਼ਕ ਇਸ ਟਾਈਮ ਸਾਡੇ ਨਾਲ ਸਾਂਝ ਬਣਾ ਰਹੇ ਹੋ, ਡਬਲ ਟੱਚ ਸਕਰੀਨ ਦੇ ਉੱਤੇ ਕਰ ਦਿਓ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਸੋ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਚੰਗੀ ਖਬਰ ਮੈਂ ਇਸ ਕਰਕੇ ਕਹੂੰਗਾ ਕਿ ਲੋਕ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ, ਆਪਣੇ ਆਸ਼ੀਆਨੇ ਦੇ ਵਿੱਚ ਵਾਪਸ ਜਾ ਕੇ ਜਿਹੜਾ ਸੁੱਖ ਮਿਲਦਾ ਇਨਸਾਨ ਨੂੰ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਸੋ ਅੱਜ ਜਿੱਦਾਂ ਦੇ ਵੀ ਹੈਗੇ ਨੇ ਆਪਣੇ ਘਰਾਂ ਨੂੰ ਜਾ ਕੇ ਜਦੋਂ ਟਟੋਲਿਆ ਉਹਨਾਂ ਨੇ, ਸੋ ਉਹ ਸੀਨ ਦੇਖਣ ਵਾਲੇ ਸੀ। ਬੱਚੇ ਆਪਣਾ ਸਮਾਨ ਲੱਭ ਰਹੇ ਸੀ, ਬਜ਼ੁਰਗ ਆਪਦਾ ਸਮਾਨ ਲੱਭ ਰਹੇ ਸੀ, ਮਾਈਆਂ ਰਸੋਈ ਦੇ ਵਿੱਚੋਂ ਸਮਾਨ ਲੱਭ ਰਹੀਆਂ ਸੀ, ਬਚਿਆ ਖੁਚਿਆ ਸਮਾਨ। ਸੋ ਅੱਜ ਬਹੁਤ ਭਾਵੁਕ ਕਰਨ ਵਾਲੀਆਂ ਤਸਵੀਰਾਂ ਇਹਨਾਂ ਇਲਾਕਿਆਂ ਦੇ ਵਿੱਚੋਂ ਆਈਆਂ ਨੇ। ਚੰਗੀ ਖਬਰ ਇਹ ਹੈ ਕਿ ਉੱਥੇ ਅੱਜ ਬਾਰਿਸ਼ ਨਹੀਂ ਹੋ ਰਹੀ ਪਿਛਲੇ 2-3 ਦਿਨਾਂ ਤੋਂ, ਰਾਹਤ ਕਾਰਜਾਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ। ਸੋ ਇਹ ਇੱਕ ਸ਼ੁਭ ਸੰਕੇਤ ਆ। ਬਾਕੀ ਬਹੁਤ ਵੱਡੇ ਪੱਧਰ ਦੇ ਉੱਤੇ ਦੁਬਾਰਾ ਸਾਰੇ ਸਿਸਟਮ ਨੂੰ ਖੜ੍ਹਾ ਕਰਨ ਵਾਸਤੇ ਬਹੁਤ ਮਿਹਨਤ ਜਿਹੜੀ ਆ ਉਹ ਕਰਨੀ ਪੈਣੀ ਹੈ। ਔਰ ਜਿਨ੍ਹਾਂ ਲੋਕਾਂ ਨੇ, ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ Media Apna Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਡਬਲ ਟੱਚ ਕਰ ਦਿਓ ਚੱਲਦੇ ਚੱਲਦੇ ਸਕਰੀਨ ਦੇ ਉੱਤੇ ਤੇ ਨਾਲ ਦੀ ਨਾਲ ਲਾਈਕ ਜ਼ਰੂਰ ਕਰ ਦਿਓ ਜੀ।
ਅੰਮ੍ਰਿਤਪਾਲ ਸਿੰਘ ਢਿੱਲੋਂ ਸਾਹਿਬ, ਸਵਾਗਤ ਤੁਹਾਡਾ, ਜੀ ਆਇਆਂ ਨੂੰ ਪਟਿਆਲੇ ਤੋਂ। ਤੇ ਕੀ ਹਾਲਾਤ ਨੇ ਜੀ ਪਟਿਆਲੇ ਦੇ, ਜਰੂਰ ਦੱਸਿਓ। ਤੁਸੀਂ ਆਪੋ ਆਪਣੇ ਇਲਾਕੇ ਦੇ ਦਰਸ਼ਕੋ ਸਾਰੇ ਦੱਸਿਓ ਕਿ ਇਸ ਟਾਈਮ ਮੌਸਮ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਸਤਲੁਜ ਤੇ ਬਾਕੀ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਨੀਚੇ ਵੱਲ ਨੂੰ ਜਾ ਰਿਹਾ। ਸੋ ਇਹ ਇੱਕ ਸ਼ੁਭ ਸੰਕੇਤ ਨੇ। ਹੁਣ ਜਿਹੜੀ ਆ ਅਗਲੇ 2-3 ਦਿਨ ਜਿਹੜੇ ਨੇ ਉਹ ਭਾਰੀ ਬਾਰਿਸ਼ ਦੀ ਪੇਸ਼ਗੋਈ ਜਿਹੜੀ ਆ ਖਾਸ ਤੌਰ ਤੇ ਪਹਾੜੀ ਇਲਾਕਿਆਂ ਦੇ ਵਿੱਚ ਕੀਤੀ ਗਈ ਹੈ। ਸੋ ਰੱਬ ਦਾ ਵਾਸਤਾ ਹੁਣ ਤਾਂ ਨਾ ਹੋਵੇ ਤਾਂ ਚੰਗੀ ਗੱਲ ਹੈ ਜੀ। ਹੁਣ ਤਾਂ ਹਲਕੀ ਬਾਰਿਸ਼ ਵੀ ਨਹੀਂ ਬਰਦਾਸ਼ਤ ਕਰਨ ਜੋਗੇ ਰਹੇ, ਕਿਉਂਕਿ ਲਗਾਤਾਰ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਆਹੀ ਕੁਛ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਉੱਤਰ ਭਾਰਤ ਦੇ ਵਿੱਚ। ਸੋ ਲਗਾਤਾਰ ਪਾਣੀ ਦੀ ਮਾਰ ਪੰਜਾਬ ਜਿਹੜਾ ਉਹ ਝੱਲ ਰਿਹਾ। ਸੋ ਇਸ ਤੋਂ ਇਲਾਵਾ ਹਰਿਆਣੇ ਦੇ ਵਿੱਚ ਵੀ ਕਾਫੀ ਇਲਾਕੇ ਦੇ ਵਿੱਚ ਪਾਣੀ ਦੀ ਮਾਰ ਪਈ ਹੈ। ਸੋ ਦਿੱਲੀ ਤੇ ਪੂਰਾ ਜਿਹੜਾ ਇਹ ਇਲਾਕੇ ਨੇ ਕਾਫੀ ਵੱਡੀ ਪੱਧਰ ਦੇ ਉੱਤੇ ਪਾਣੀ ਦੇ ਨਾਲ ਜਿਹੜਾ ਝੰਬੇ ਪਏ ਨੇ। ਸੋ ਦੂਜੀ ਗੱਲ ਕਰੀਏ ਹੁਣ ਆਪਾਂ ਨੇਪਾਲ ਦੀ। ਨੇਪਾਲ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਸੋਸ਼ਲ ਮੀਡੀਆ ਦੀਆਂ 26 ਐਪਸ ਦੇ ਉੱਤੇ ਪਾਬੰਦੀ ਕੀ ਲਾਈ ਨੇਪਾਲ ਸਰਕਾਰ ਨੇ, ਇੱਕ ਕਹਿ ਲਓ ਬਿਪਤਾ ਸਹੇੜ ਲਈ। ਬੇਸ਼ੱਕ ਉਹ ਪਾਬੰਦੀ ਵਾਪਸ ਵੀ ਲੈ ਲਈ, ਪਰ ਅੱਜ ਨੇਪਾਲ ਦਾ ਕੋਈ ਵੀ ਐਸਾ ਸ਼ਹਿਰ ਨਹੀਂ ਜਿੱਥੇ ਪ੍ਰਦਰਸ਼ਨ ਨਹੀਂ ਹੋਏ। ਸੋ 2 ਦਿਨ ਤਾਂ ਉੱਥੇ ਸਰਕਾਰ ਨਾਮ ਦੀ ਕੋਈ ਚੀਜ਼ ਬਚੀ ਹੋਈ ਨਹੀਂ ਸੀ। ਇੱਥੋਂ ਤੱਕ ਕਿ ਦੇਸ਼ ਦੇ ਕਈ ਮੰਤਰੀ ਜਿਹੜੇ ਅਸਤੀਫਾ ਦੇ ਕੇ ਦੇਸ਼ ਚੋਂ ਵੀ ਭੱਜ ਗਏ ਹੋਣਗੇ, ਜਿਹੜੇ ਹਾਲਾਤ ਬਣੇ ਸੀ। ਕਈਆਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਗਈ ਭੀੜ ਵੱਲੋਂ, ਬਹੁਤ ਜ਼ਿਆਦਾ ਨੁਕਸਾਨ ਕੀਤਾ ਔਰ ਇੱਥੋਂ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਫੌਜ ਦੇ ਕਹਿਣ ਦੇ ਉੱਤੇ ਆਪਣਾ ਅਹੁਦਾ ਛੱਡਣਾ ਪਿਆ ਤੇ ਸਰਕਾਰ ਇੱਕ ਤਰ੍ਹਾਂ ਨਾਲ ਉੱਥੇ ਖਤਮ ਹੋਈ ਆ। ਹੁਣ ਰਾਸ਼ਟਰਪਤੀ ਜਿਹੜਾ ਬਦਲਵੇਂ ਪ੍ਰਬੰਧ ਕਰਨ ਵਾਸਤੇ ਲੱਗੇ ਹੋਏ ਨੇ। ਸਾਬਕ ਚੀਫ ਜਸਟਿਸ ਸ਼ਕੀਲਾ ਜਿਹੜੇ ਨੇ ਉਹਨਾਂ ਨੂੰ ਇਸ ਗੱਲ ਦੇ ਲਈ ਰਾਜੀ ਕਰਨ ਵਾਸਤੇ ਸਹਿਮਤੀ ਲੈ ਲਈ ਗਈ ਹੈ ਉਹਨਾਂ ਦੀ ਕਿ ਉਹ ਸਰਕਾਰ ਦੀ ਅਗਵਾਈ ਕਰਨ ਜਿਹੜੀ ਹੈ ਕਾਰਜਕਾਰੀ ਸਰਕਾਰ ਅਗਰ ਬਣਦੀ ਹੈ, ਕਿਉਂਕਿ ਸ਼ਕੀਲਾ ਜਿਹੜੇ ਨੇ ਇੱਕ ਬਹੁਤ ਇਮਾਨਦਾਰ ਤੇ ਧੜੱਲੇਦਾਰ ਜਿਹੜੇ ਇਹਨਾਂ ਨੂੰ ਚੀਫ ਜਸਟਿਸ ਮੰਨਿਆ ਗਿਆ। ਸੋ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਅਦਾਲਤਾਂ 'ਚ ਫੈਲੇ ਹੋਏ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਬਹੁਤ ਕੰਮ ਕੀਤਾ ਸੀ ਜਦੋਂ ਇਹਨਾਂ ਦਾ ਕਾਰਜਕਾਲ ਸੀ। ਸੋ ਕੁੱਲ ਮਿਲਾ ਕੇ ਅਗਰ ਇਸ ਨਾਮ ਦੇ ਉੱਤੇ ਸਹਿਮਤੀ ਬਣਦੀ ਆ, ਹੋ ਸਕਦਾ ਨੇਪਾਲ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੋਵੇ। ਪਰ ਇੱਕ ਹੋਰ ਖਬਰ ਜਿਹੜੀ ਉੱਥੋਂ ਨਿਕਲ ਕੇ ਆ ਰਹੀ ਹੈ, ਸੋ ਇੱਕ ਡਰਾਈਵਰ ਨੇ ਦਾਅਵਾ ਕੀਤਾ ਕਿ ਇੱਕ ਬੱਸ ਜਿਹੜੀ ਸਾਡੀ ਇੱਧਰੋਂ ਉੱਥੇ ਮੰਦਰਾਂ ਦੇ ਦਰਸ਼ਨਾਂ ਵਾਸਤੇ ਗਈ ਹੋਈ ਸੀ, ਸੋ ਜਿਉਂ ਹੀ ਕਾਠਮਾਂਡੂ ਤੋਂ ਬਾਹਰ ਨਿਕਲੀ, ਸੋ ਭੀੜ ਨੇ ਉਸ ਬੱਸ ਦੇ ਉੱਤੇ ਹਮਲਾ ਕੀਤਾ, ਜਿਹਦੇ ਵਿੱਚ ਕੁਝ ਬਜ਼ੁਰਗ, ਕੁਝ ਮਹਿਲਾਵਾਂ ਜਿਹੜੀਆਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹ ਜ਼ਖਮੀ ਹੋਏ ਨੇ। ਸੋ ਇਸ ਦੀ ਸੂਚਨਾ ਜਦੋਂ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤੀ ਗਈ, ਸੋ ਜ਼ਖਮੀਆਂ ਨੂੰ ਉਹਨਾਂ ਦਾ ਕਹਿਣਾ ਕਿ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਔਰ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਇੱਕ ਸਪੈਸ਼ਲ ਜਹਾਜ਼ ਰਾਹੀਂ ਵਾਪਸ ਭਾਰਤ ਭੇਜਣ ਦੇ ਪ੍ਰਬੰਧ ਕੀਤੇ ਗਏ ਨੇ। ਸੋ ਬਹੁਤ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਨੇ, ਸੋ ਨੇਪਾਲ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹਾਲਾਤ ਬਣੇ ਹੋਏ ਨੇ। ਸੋ ਇੱਕ ਟਾਈਮ ਤੇ ਇਹ ਵਿਰੋਧ ਹੋਇਆ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਨੇ ਆਵਾਜ਼ ਚੁੱਕੀ ਕਿ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਪੂਰੀ ਤਰ੍ਹਾਂ ਨਾਲ ਦਲਦਲ ਦੇ ਵਿੱਚ ਧੱਸ ਚੁੱਕੀ ਹੈ। ਸੋ ਲੋਕਾਂ ਦਾ ਕਹਿਣਾ ਵੀ ਜਦੋਂ ਇਹ ਚੀਜ਼ਾਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਲੈ ਕੇ ਆਏ ਤਾਂ ਜਿਹੜਾ ਲੋਕਾਂ ਦਾ ਅੱਜ ਕਹਿਣਾ ਸੀ ਵੀ ਜਦੋਂ ਇਸ ਚੀਜ਼ ਦਾ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਝ ਲੈ ਕੇ ਆਏ ਤਾਂ ਸਰਕਾਰ ਨੇ ਸੋਸ਼ਲ ਮੀਡੀਆ ਉੱਪਰ ਹੀ ਪਾਬੰਦੀ ਲਾ ਦਿੱਤੀ। ਸੋ ਪਰ ਸਰਕਾਰ ਦਾ ਤਰਕ ਇਸ ਮਾਮਲੇ 'ਚ ਸੀ ਕਿ ਜਿਹੜੀਆਂ 26 ਐਪ ਸਰਕਾਰ ਨੇ ਬੰਦ ਕੀਤੀਆਂ ਨੇ, ਉਹ ਐਪ ਨੇ ਆਪਣੇ ਆਪ ਨੂੰ ਨੇਪਾਲ ਦੇ ਵਿੱਚ ਰਜਿਸਟਰਡ ਨਹੀਂ ਸੀ ਕਰਾਇਆ। ਸੋ ਇਸ ਕਰਕੇ ਇਹ ਕਹਿੰਦੇ ਸਾਰੀਆਂ ਪਾਬੰਦੀਆਂ ਲਾਉਣੀਆਂ ਪਈਆਂ। ਸੋ ਕੁੱਲ ਮਿਲਾ ਕੇ ਇਸ ਟਾਈਮ ਨੇਪਾਲ ਦੇ ਵਿੱਚ ਅਰਾਜਕਤਾ ਵਰਗਾ ਮਾਹੌਲ ਜਿਹੜਾ ਫੈਲਿਆ ਹੋਇਆ, ਫੌਜ ਸਥਿਤੀ ਦੇ ਉੱਤੇ ਪਲ ਪਲ ਦੀ ਨਜ਼ਰ ਰੱਖ ਰਹੀ ਹੈ ਔਰ ਦੂਜਾ ਕਈ ਇਲਾਕਿਆਂ ਦੇ ਵਿੱਚ ਕਰਫਿਊ ਲੱਗਿਆ ਹੋਇਆ, ਕੁਛ ਇਲਾਕਿਆਂ ਦੇ ਵਿੱਚ ਢਿੱਲ ਜ਼ਰੂਰ ਦਿੱਤੀ ਗਈ ਆ, ਪਰ ਜਿਹੜੀ ਆ ਫੋਰਸ ਹੈ ਉਹ ਲਗਾਤਾਰ ਗਾਈਡਲਾਈਨ ਜਿਹੜੀਆਂ ਐਡਵਾਈਜ਼ਰੀ ਜਾਰੀ ਕਰ ਰਹੀਆਂ ਨੇ। ਸੋ ਉਸ ਪਾਸੇ ਜਿਹੜੇ ਲੋਕਾਂ ਨੂੰ ਕਿਹਾ ਗਿਆ ਵੀ ਵੱਧ ਤੋਂ ਵੱਧ ਉੱਧਰ ਧਿਆਨ ਦਿੱਤਾ ਜਾਵੇ। ਹਾਲਾਂਕਿ ਇਹਨਾਂ ਐਪਸ ਦੇ ਉੱਤੇ ਪਾਬੰਦੀ ਵੀ ਦੁਬਾਰਾ ਚੁੱਕ ਲਈ। ਸੋ ਬਿਲਕੁਲ ਜੀ, ਸੋ ਆਪਾਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਜਿੰਨੇ ਵੀ ਦਰਸ਼ਕ ਤੁਸੀਂ ਸਾਡੇ ਨਾਲ ਸਾਂਝ ਬਣਾ ਰਹੇ ਹੋ, ਧੰਨਵਾਦ ਆ ਤੁਹਾਡਾ। ਤੇ ਅੱਜ ਬਾਹਰ ਹੋਣ ਕਰਕੇ ਪ੍ਰੋਗਰਾਮ ਜਿਹੜਾ ਆਪਾਂ ਨੂੰ ਬਾਹਰੋਂ ਕਰਨਾ ਪੈ ਰਿਹਾ, ਸੋ ਇਸ ਕਰਕੇ ਕਈ ਵਾਰੀ ਕੋਈ ਵਿੱਚੋਂ ਘੁਸਪੈਠੀਏ ਆ ਜਾਂਦੇ ਨੇ, ਜਿੱਦਾਂ ਰਾਓ ਸਾਹਿਬ ਕਹਿੰਦੇ ਹੁੰਦੇ ਨੇ। ਸੋ ਕਈ ਵਾਰੀ ਹੋ ਜਾਂਦਾ ਜੀ ਇਸ ਤਰ੍ਹਾਂ ਦਾ। ਤੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, Media Apna Punjab ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲਾਈਕ ਕਰ ਦਿਓ ਜੀ ਡਬਲ ਟੱਚ ਕਰਕੇ ਸਕਰੀਨ ਦੇ ਉੱਤੇ ਚੱਲਦੇ ਚੱਲਦੇ ਪ੍ਰੋਗਰਾਮ ਨੂੰ, ਕਿਉਂਕਿ Media Apna Punjab ਦਾ ਪਰਿਵਾਰ ਜਿੱਡਾ ਵੱਡਾ ਹੋਊਗਾ ਜੀ ਤੇ ਉੱਡਾ ਹੀ ਵੱਡੇ ਫਿਰ ਆਪਾਂ ਜਿਹੜੀਆਂ ਤੁਹਾਡੇ ਤੱਕ ਅਦਾਰਾ ਕੰਮ ਕਰੇਗਾ। ਸੋ ਸਵੇਰੇ 8 ਵਜੇ ਲਾਈਵ ਸ਼ੋਅ ਹੁੰਦਾ ਜੀ, ਸ਼ਾਮੀ 5 ਵਜੇ ਤੋਂ ਬਾਅਦ ਲਾਈਵ ਖਬਰਾਂ ਦਾ ਜਿਹੜਾ ਸਿਲਸਿਲਾ ਇੱਥੇ ਸ਼ੁਰੂ ਹੋ ਜਾਂਦਾ। ਸੋ ਹੋਰ ਕੋਈ ਵੱਡੀ ਅਪਡੇਟ ਹੁੰਦੀ ਹੈ ਉਹ ਤੁਹਾਡੇ ਨਾਲ ਪਹਿਲਾਂ ਨਾਲ ਦੀ ਨਾਲ ਕਰ ਦਿੱਤੀ ਜਾਂਦੀ ਹੈ। ਸੋ ਦੂਜੇ ਪਾਸੇ ਗੱਲ ਕਰੀਏ, ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਡਬਲ ਟੱਚ ਸਕਰੀਨ ਦੇ ਉੱਤੇ ਕਰਕੇ ਚੱਲਦੇ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਕੰਗਣਾ ਰਣੌਤ ਜਿਹੜੀ ਕਿ ਅਦਾਕਾਰ ਹੈ ਤੇ ਹੁਣ ਸਿਆਸਤਦਾਨ ਹੈ, ਮੰਡੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਹੈ। ਸੋ ਉਹਨੇ ਕਿਸਾਨੀ ਅੰਦੋਲਨ ਦੌਰਾਨ ਸਾਡੀ ਆਪਣੇ ਕਿਸਾਨ ਬੀਬੀ ਬੀਬੀ ਮਹਿੰਦਰ ਕੌਰ ਦੀ ਇੱਕ ਤਸਵੀਰ ਲਗਾ ਕੇ ਟਵੀਟ ਕੀਤਾ ਕਿ ਇਸ ਤਰ੍ਹਾਂ ਦੀਆਂ ਬੀਬੀਆਂ 100-100 ਰੁਪਈਏ ਦੇ ਵਿੱਚ ਅੰਦੋਲਨ ਦੇ ਵਿੱਚ ਆ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਭੱਦੀ ਸ਼ਬਦਾਵਲੀ ਉਸਨੇ ਵਰਤੀ। ਸੋ ਉਸ ਤੋਂ ਬਾਅਦ ਦੁਬਾਰਾ ਫਿਰ ਰੀਟਵੀਟ ਕੀਤਾ, ਫਿਰ ਉਹਨੇ ਕਾਫੀ ਉਹਦੇ ਵਿੱਚ ਕੁਛ ਲਿਖਿਆ। ਸੋ ਉਹ ਸਾਰਾ ਬੀਬੀ ਮਹਿੰਦਰ ਕੌਰ ਨੇ ਇਸ ਚੀਜ਼ ਨੂੰ ਮਾਣਹਾਨੀ ਦਾ ਮੁਕੱਦਮਾ ਜਿਹੜਾ ਬਠਿੰਡੇ ਦੀ ਅਦਾਲਤ ਦੇ ਵਿੱਚ ਦਰਜ ਕੀਤਾ। ਸੋ ਕੰਗਣਾ ਰਣੌਤ ਉਸ ਮਾਮਲੇ ਨੂੰ ਰੱਦ ਕਰਵਾਉਣ ਵਾਸਤੇ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦੇ ਨੇ, ਉੱਥੋਂ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ, ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਜਾਂਦੀ ਹੈ ਕਿ ਤੁਸੀਂ ਜਾ ਕੇ ਅਦਾਲਤ ਦਾ ਸਾਹਮਣਾ ਕਰੋ। ਦੂਜੇ ਪਾਸੇ ਫਿਰ ਕੰਗਣਾ ਰਣੌਤ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ। ਅੱਜ ਸੁਪਰੀਮ ਕੋਰਟ ਤੋਂ ਵੱਡਾ ਝਟਕਾ ਫਿਲਮੀ ਅਦਾਕਾਰ ਤੋਂ ਸਿਆਸਤਦਾਨ ਬਣੀ ਬੀਬੀ ਕੰਗਣਾ ਰਣੌਤ ਨੂੰ ਲੱਗਿਆ। ਸੋ ਸੁਪਰੀਮ ਕੋਰਟ ਨੇ ਵੀ ਜਿਹੜਾ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਇਸ ਮਾਮਲੇ ਦੇ ਵਿੱਚ ਨਹੀਂ ਦਿੱਤੀ। ਸੋ ਹੁਣ ਕੰਗਣਾ ਰਣੌਤ ਨੂੰ ਬਠਿੰਡੇ ਦੀ ਅਦਾਲਤ ਦੇ ਵਿੱਚ ਬੀਬੀ ਮਹਿੰਦਰ ਕੌਰ ਦੇ ਮਾਣਹਾਨੀ ਮਾਮਲੇ ਦਾ ਸਾਹਮਣਾ ਕਰਨਾ ਪੈਣਾ। ਸੋ ਇਹ ਇੱਕ ਵੱਡੀ ਖਬਰ ਅੱਜ ਦੀ ਹੈ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਇੱਕ 12 ਸਾਲ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਹੈ। ਸੋ ਇੱਕ ਦਲਿਤ ਬੀਬੀ ਨੂੰ ਮਾਰਕੁੱਟ ਦਾ ਇੱਕ ਮਾਮਲਾ ਸੀ ਤਰਨਤਾਰਨ ਦੇ ਵਿੱਚ ਇੱਕ ਵਿਆਹ ਦੇ ਵਿੱਚ। ਸੋ ਇਹ ਸਾਰਾ ਮਾਰਕੁੱਟ ਉਦੋਂ ਕੀਤੀ ਗਈ ਸੀ। ਸੋ ਇਹ ਵੀਡੀਓ ਵੀ ਲਗਾਤਾਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਸੋ ਜਿਨ੍ਹਾਂ ਨੇ ਉਸ ਟਾਈਮ ਇਹ ਵੀਡੀਓ ਦੇਖੀ ਸੀ ਅੱਜ ਤੋਂ 12-13 ਸਾਲ ਪਹਿਲਾਂ, ਸੋ ਇਹ ਬਹੁਤ ਇੱਕ ਭਿਆਨਕ ਸੀਨ ਸੀ। ਸੋ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੁਣ ਇਸ ਮਾਮਲੇ ਦੇ ਵਿੱਚ 4 ਸਾਲ ਦੀ ਸਜ਼ਾ ਹੋਈ ਹੈ। ਵੱਖ-ਵੱਖ ਧਾਰਾਵਾਂ ਦੇ ਵਿੱਚ ਇਹ ਮਾਮਲਾ ਦਰਜ ਸੀ। SC ST act ਵੀ ਇਸ ਮਾਮਲੇ ਦੇ ਵਿੱਚ ਲਾਗੂ ਸੀ ਔਰ ਦੂਜੇ ਪਾਸੇ ਮਹਿਲਾ ਨਾਲ ਸੰਬੰਧਿਤ ਉਹਨਾਂ ਦੇ ਕੱਪੜੇ ਫਾੜਨ, ਉਹਨਾਂ ਨਾਲ ਧੱਕਾ ਮੁੱਕੀ ਕਰਨ, ਉਹਨਾਂ ਕੁੱਟਮਾਰ ਕਰਨ, ਸੋ ਜਾਨੋਂ ਮਾਰਨ ਦੀ ਕੋਸ਼ਿਸ਼, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਧਾਰਾਵਾਂ ਜਿਹੜੀਆਂ ਸੀ ਉਸ ਮਾਮਲੇ ਦੇ ਵਿੱਚ ਹੁਣ ਜਿਹੜਾ ਮਾਣਯੋਗ ਅਦਾਲਤ ਨੇ, ਤਰਨਤਾਰਨ ਦੀ ਅਦਾਲਤ ਨੇ ਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਆ 4 ਸਾਲ ਦੀ ਸਜ਼ਾ ਸੁਣਾਈ ਹੈ। ਸੋ ਜੇਕਰ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਵਿਧਾਇਕ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪੈ ਸਕਦਾ। ਸੋ ਇਸ ਕਰਕੇ ਹੁਣ ਇਹ ਮਾਮਲਾ ਜੇਕਰ ਉਹ ਅੱਗੇ ਅਦਾਲਤ ਦੇ ਵਿੱਚ ਜਾ ਕੇ ਉਹਨੂੰ ਕੋਈ ਰਾਹਤ ਨਹੀਂ ਮਿਲਦੀ ਤਾਂ ਫਿਰ ਗੋਬਿੰਦਵਾਲ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਨੂੰ ਰਿਜ਼ਾਈਨ ਕਰਨਾ ਪੈ ਸਕਦਾ। ਹਾਲੇ ਉਹਨਾਂ ਕੋਲੇ ਬਹੁਤ ਸਾਰੇ ਵਿਕਲਪ ਨੇ। ਸੋ ਉਹ ਇਸ ਮਾਮਲੇ ਦੇ ਉੱਤੇ ਜਿਹੜੀ ਅੱਗੇ ਜਿਹੜੀ ਹੈ ਵਿਚਾਰ ਕਰਨ ਵਾਸਤੇ ਪਟੀਸ਼ਨ ਜਿਹੜੀ ਹੈ ਉਹ ਮਾਣਯੋਗ ਹਰਿਆਣਾ, ਪੰਜਾਬ ਤੇ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਸਕਦੇ ਨੇ। ਸੋ ਹਾਲ ਦੀ ਘੜੀ ਸੋ ਇਹ ਮਾਮਲਾ ਜਿਹੜਾ ਕਾਫੀ ਲੰਬਾ ਚੱਲੇਗਾ। ਸੋ ਦੇਖਦੇ ਹਾਂ ਬਾਕੀ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲਦਾ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਔਰ ਡਬਲ ਟੱਚ ਕਰਕੇ ਲਾਈਕ ਜਰੂਰ ਕਰ ਦਿਓ ਚੱਲਦੇ ਚੱਲਦੇ ਪ੍ਰੋਗਰਾਮ ਨੂੰ। ਸੋ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਲਗਾਤਾਰ ਤੁਸੀਂ Media Apna Punjab ਨੂੰ ਆਪਣਾ ਪਿਆਰ ਦੇ ਰਹੇ ਹੋ। ਸੋ ਦੂਜੇ ਪਾਸੇ ਆਪਾਂ ਪਿੱਛੇ ਜੇ ਖਬਰ ਸਾਂਝੀ ਕੀਤੀ ਸੀ, ਸੁਪਰੀਮ ਕੋਰਟ ਦੇ ਵਿੱਚ ਜਿਹੜਾ ਅਵਾਰਾ ਕੁੱਤਿਆਂ ਨੂੰ ਲੈ ਕੇ ਜਿਹੜਾ ਮਾਮਲਾ ਆਇਆ ਸੀ, ਇੱਥੇ ਸੁਪਰੀਮ ਕੋਰਟ ਨੇ ਪਹਿਲਾਂ ਸਖਤ ਫੈਸਲਾ ਲਿਆ, ਉਸ ਬਾਅਦ ਲੋਕਾਂ ਦੀ ਮੰਗ ਦੇ ਉੱਤੇ ਜਿਹੜੇ ਡੌਗ ਲਵਰ ਸੀਗੇ ਉਸ ਫੈਸਲੇ ਨੂੰ ਵਾਪਸ ਲੈ ਲਿਆ ਗਿਆ। ਸੋ ਹੁਣ ਹਰਿਆਣਾ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਵੀ ਕੋਈ ਡੌਗ, ਜਿਹੜਾ ਕੋਈ ਕੁੱਤੇ ਦੇ ਕੱਟੇ ਦੇ ਜਿਹੜਾ ਵਿਅਕਤੀ ਨੇ, ਉਹਨਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ। ਸੋ ਜੇ ਕੋਈ ਪਰਮਾਨੈਂਟ ਅੰਗਹੀਣ ਹੋ ਜਾਂਦਾ ਜਾਂ ਕੋਈ ਜਿਹਦੀ ਡੈਥ ਹੋ ਜਾਂਦੀ ਹੈ, ਉਹਦੇ ਲਈ ਵੱਖੋ ਵੱਖਰੀ ਸਲੈਬ ਦੇ ਵਿੱਚ ਹਰਿਆਣਾ ਸਰਕਾਰ ਨੇ ਜਿਹੜਾ ਹੁਣ ਮੁਆਵਜ਼ੇ ਦੇਣ ਦਾ ਐਲਾਨ ਕੀਤਾ। ਸੋ ਇਸ ਤੋਂ ਇਲਾਵਾ ਗਾਂ, ਢੱਠਾ ਜਾਂ ਹੋਰ ਇਸ ਤਰ੍ਹਾਂ ਅਵਾਰਾ ਪਸ਼ੂ ਦੇ ਨਾਲ ਵੀ ਅਗਰ ਕੋਈ ਹਾਦਸਾ ਹੁੰਦਾ, ਉਹਦੇ ਨਾਲ ਵੀ ਹਰਿਆਣਾ ਸਰਕਾਰ ਨੇ ਜਿਹੜਾ ਮੁਆਵਜ਼ਾ ਜਿਹੜਾ ਵਧਾਉਣ ਦਾ ਐਲਾਨ ਕੀਤਾ। ਸੋ ਕੁੱਲ ਮਿਲਾ ਕੇ ਮੁਆਵਜ਼ਾ ਵਧਾਉਣਾ ਇਹਦਾ ਹੱਲ ਨਹੀਂ ਹੈ। ਇਹਦਾ ਹੱਲ ਇਹ ਹੈ ਵੀ ਜਦੋਂ ਇਹ ਸਾਰਾ ਸਿਸਟਮ ਕਿਸੇ ਵੀ ਤਰੀਕੇ ਕੋਈ ਪਰਮਾਨੈਂਟ ਸੋਲਿਊਸ਼ਨ ਲੱਭਿਆ ਜਾਵੇ। ਸੋ ਬਹੁਤ ਸਾਰੀਆਂ ਕੀਮਤੀ ਜਾਨਾਂ ਕੁੱਤਿਆਂ ਦੇ ਕੱਟਣ ਦੇ ਨਾਲ ਵੀ ਗਈਆਂ ਨੇ, ਦੱਸੀਆਂ ਜਾ ਰਹੀਆਂ ਨੇ। ਸੋ ਦੂਜੇ ਪਾਸੇ ਜਿਹੜੇ ਆ ਅਵਾਰਾ ਜਾਨਵਰਾਂ ਦੇ ਅੱਗੇ ਆਉਣ ਦੇ ਨਾਲ ਸਕੂਟਰ, ਮੋਟਰਸਾਈਕਲ ਵਗੈਰਾ ਦੇ ਅੱਗੇ ਆ ਜਾਂਦੇ ਨੇ, ਉਹਦੇ ਨਾਲ ਵੀ ਬਹੁਤ ਸਾਰੀਆਂ ਜਾਨਾਂ ਗਈਆਂ ਨੇ। ਸੋ ਇਹ ਜਿਹੜੇ ਅਵਾਰਾ ਪਸ਼ੂ ਨੇ, ਇਹਨਾਂ ਨੇ ਵੀ ਬਹੁਤ ਸਾਰੀਆਂ ਜਾਨਾਂ ਪਿਛਲੇ ਦਿਨਾਂ ਦੇ ਵਿੱਚ ਲਈਆਂ ਨੇ। ਸੋ ਕੋਈ ਐਸਾ ਹੱਲ ਲੱਭਿਆ ਜਾਵੇ ਬੈਠ ਕੇ ਜਿਹੜਾ ਕਿ ਸਾਰਿਆਂ ਨੂੰ ਪ੍ਰਮਾਣਿਤ ਹੋਵੇ ਔਰ ਇਹ ਮੁਆਵਜ਼ੇ ਜਿਹੜੇ ਨੇ, ਸੋ ਕਿਸੇ ਕੋਈ ਅੰਗਹੀਣ ਹੋ ਜਾਵੇ, ਕੋਈ ਕਿਸੇ ਨੂੰ ਕੋਈ ਵਿਚਾਰਾ ਇਸ ਦੁਨੀਆ ਤੋਂ ਚਲਿਆ ਜਾਂਦਾ, ਸੋ ਇਹ ਬਹੁਤ ਜਿਹੜੀਆਂ ਮਾੜੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਸੋ ਇਹ ਚੀਜ਼ਾਂ ਠੀਕ ਹੈ, ਵਕਤੀ ਤੌਰ ਦੇ ਉੱਤੇ ਜਿਹੜਾ ਮੁਆਵਜ਼ਾ ਠੀਕ ਹੈ, ਪਰ ਇਹ ਮੁਆਵਜ਼ੇ ਦੇਣੇ ਹੀ ਨਾ ਪੈਣ, ਕੋਈ ਇਸ ਤਰ੍ਹਾਂ ਦੀ ਕੋਈ ਸੋਲਿਡ ਪਾਲਿਸੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ ਜੀ, ਡਬਲ ਟੱਚ ਕਰਕੇ ਲਾਈਕ ਕਰ ਦਿਓ ਚੱਲਦੇ ਚੱਲਦੇ ਪ੍ਰੋਗਰਾਮ ਨੂੰ।
ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਸੋ ਆਪਾਂ ਵਧਦੇ ਹਾਂ ਅੱਗੇ, ਕੁਝ ਨਾਮ ਜੇ ਕੋਈ ਦਰਸ਼ਕਾਂ ਦੇ ਨੇ ਉਹ ਆਪਾਂ ਦੇਖ ਕੇ ਫਿਰ ਤੁਹਾਡੇ ਨਾਲ ਸਾਂਝ ਬਣਾਉਂਦੇ ਹਾਂ। ਸੋ ਸੋ ਹਿਮਾਂਸ਼ੂ ਮਲਹੋਤਰਾ ਸਾਹਿਬ, ਸਵਾਗਤ ਆ ਤੁਹਾਡਾ, ਜੀ ਆਇਆਂ ਨੂੰ, ਧੰਨਵਾਦ ਹੈ। ਸੋ ਲਗਾਤਾਰ ਸਾਡੇ ਨਾਲ ਪਰਮਾਨੈਂਟ ਜਿਹੜਾ ਦੇਖਦੇ ਆ, ਸੋ ਬਹੁਤ ਧੰਨਵਾਦ ਹੈ। ਸੋ ਥੋੜ੍ਹਾ ਜਿਹਾ ਆਪਣੇ YouTube ਦੀ ਵੀ ਇੱਕ ਪ੍ਰੋਬਲਮ ਚੱਲ ਰਹੀ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਸਮੱਸਿਆ ਸਾਨੂੰ ਪ੍ਰੋਗਰਾਮ ਅਪਲੋਡ ਕਰਨ ਦੇ ਵਿੱਚ ਵੀ ਆ ਰਹੀ ਹੈ। ਸੋ ਤੁਹਾਡੇ ਤੱਕ ਕਈ ਵਾਰੀ ਪ੍ਰੋਗਰਾਮ ਜਿਹੜਾ ਲੇਟ ਵੀ ਪਹੁੰਚਦਾ ਔਰ ਜ਼ਿਆਦਾ ਵਾਇਰਲ ਵੀ ਨਹੀਂ ਹੋ ਰਿਹਾ, ਇਹਦੇ ਕਰਕੇ ਕੁਝ ਸਮੱਸਿਆ ਇਹ ਸਾਰੇ ਪਲੇਟਫਾਰਮਸ ਦੇ ਉੱਤੇ ਆ ਰਹੀ ਹੈ YouTube ਦੇ ਉੱਤੇ। ਸੋ ਇਸ ਕਰਕੇ ਜਿਹੜਾ ਅੱਜ ਦਾ ਪ੍ਰੋਗਰਾਮ ਆਪਾਂ ਹੁਣ ਇੱਥੇ ਸਮਾਪਤ ਕਰਾਂਗੇ। ਸੋ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇ ਜਿਹੜੇ ਦੋਸਤ ਵੀ ਬਾਅਦ ਚ ਜੁੜੇ ਨੇ ਪ੍ਰੋਗਰਾਮ ਦੇ ਨਾਲ, ਉਹਨਾਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਅਪਲੋਡ ਹੋਣ ਲਈ ਥੋੜ੍ਹਾ ਜਿਹਾ ਸਮਾਂ ਲੱਗ ਜਾਣਾ। ਸੋ ਨਾਲੇ ਅਪਲੋਡ ਪੂਰੇ ਜਿਹੜਾ Media Apna Punjab ਦੇ ਉੱਤੇ ਹੋ ਜਾਏਗਾ, ਤੁਸੀਂ ਇਹਨੂੰ ਉੱਥੇ ਆਪਣੀ ਸਹੂਲਤ ਅਨੁਸਾਰ ਦੇਖ ਸਕਦੇ ਹੋ। ਸੋ ਬਹੁਤ ਧੰਨਵਾਦ। ਜਿਨ੍ਹਾਂ ਦੋਸਤਾਂ ਨੇ ਲਾਈਕ ਜਾਂ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੁੜਨ ਦੇ ਲਈ। ਸੋ ਕੱਲ੍ਹ ਫੇਰ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ Media Apna Punjab ਤੇ ਪਏਗੀ ਤੁਹਾਡੀ ਸਾਂਝ ਗੁਰਪ੍ਰੀਤ ਸਿੰਘ ਚਾਹਲ ਦੇ ਨਾਲ। ਸੋ ਅੱਜ ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।